ਹਾਂ ਜੀ ਪੰਜਾਬ ਨਾਲ ਖੜੇ ਆ ਮੈਂ ਪਿਛਲੇ 5 ਦਿਨ ਪਹਿਲਾਂ ਠੀਕ ਆ ਮੈਂ ਆਇਆ ਸੀ ਤੇ ਮੇਰ ਤੋਂ ਨਹੀਂ ਰਹਾ ਗਿਆ ਪੰਜਾਬ ਦਾ ਦੁੱਖ ਵੇਖਿਆ ਠੀਕ ਆ ਮੈਂ ਪਹਿਲਾਂ ਵੀ ਕਿਹਾ ਸੀ ਉਹਦਨ ਵੀ ਮਾਝਾ ਸਾਡੇ ਸਾਡੀ ਮਾਰਸ਼ਲ ਮਾਰਸ਼ਲ ਕੌਮ ਆ ਪਹਿਲੀ ਗੱਲ ਸਾਡੀ ਠੀਕ ਆ ਤੇ ਮਾਝਾ ਮਾਝੇ ਨੇ ਹਮੇਸ਼ਾ ਸੰਤਾਪ ਹੰਡਾਇਆ ਠੀਕ ਆ ਸੰਤਾਲੀ ਲਾ ਲਓ ਪਹਿਲਾਂ 88 ਵਾਲਾ ਲਾ ਲਓ ਪਰ ਹੁਣ ਮਾਝੀ ਵਾਲੀ ਕੱਲੀ ਗੇਮ ਨਹੀਂ ਰਹਿ ਗਈ ਹੁਣ ਮੈਨੂੰ ਫੋਨ ਆਇਆ ਸੀ ਮੱਕੜ ਸਾਹਿਬ ਆਪਣੇ ਫਾਜ਼ਿਲ ਕਾ ਸਾਡੇ ਉਧਰ ਹਰਿਆਣੇ ਵਾਲੇ ਪਾਸੇ ਫਰੋਜ਼ ਪਰ ਘੱਗਰ ਉਥੋਂ ਵੀ ਟੁੱਟ ਗਈ ਸੋ ਆਹ ਟਾਈਮ ਆ ਅਸੀਂ ਪੰਜਾਬ ਦੇ ਬੱਚੇ ਆ ਪੰਜਾਬ ਦੇ ਨਾਲ ਖੜਾਂਗੇ ਮੇਰੇ ਮਾਧਮ ਰਾਈ ਮੇਰੇ ਹੋਰ ਜਿੰਨੇ ਵੀ ਬਿਜ਼ਨਸਮੈਨ ਭਰਾ ਕਿਉਂਕਿ ਭਰਾ ਵੀ ਬਿਜ਼ਨਸਮੈਨ ਆ ਬਿਲਡਰ ਆ ਠੀਕ ਆ ਮੇਰੇ ਨਾਲ ਖੜਾ ਹੋਰ ਵੀ ਮੇਰੇ ਜਿੰਨੇ ਬਿਜ਼ਨਸਮੈਨ ਭਰਾ ਆ ਮੈਨੂੰ ਫੋਨ ਨਾ ਕਰਨਾ ਪਵੇ ਕਿਸੇ ਨੂੰ ਆਪੇ ਰਲ ਕੇ ਠੀਕ ਆ ਆਪਾਂ ਪੰਜਾਬ ਨਾਲ ਖੜੀਏ ਇਹ ਸਮਾਂ ਪੰਜਾਬ ਨਾਲ ਖੜਨ ਦਾ ਠੀਕ ਆ ਜਿੰਨਿਆਂ ਤੋਂ ਟਰੈਕਟਰ ਦਿੱਤੇ ਜਾਂਦੇ ਆ ਦਓ ਜਿੰਨਿਆਂ ਤੋਂ ਕੋਈ ਫੰਡ ਭੇਜੇ ਜਾਂਦੇ ਆ ਭੇਜੋ ਆਪਾਂ ਪੰਜਾਬ ਦੀ ਮਤ ਕਰੀਏ ਬਾਅਦ ਭਾਵੇਂ ਮੇਰਾ ਮੇਰੇ ਖਾੜੇ ਖੂੜੇ ਜਦੋਂ ਆ ਪਾਣੀ ਥੱਲੇ ਹੋ ਗਿਆ ਮੇਰੇ ਫਰੀ ਖਾੜੇ ਲਵਾ ਲਿਓ ਠੀਕ ਆ ਬਿਜ਼ਨਸਮੈਨ ਆਹੀ ਰਿਕਵਰੀ ਆ ਮੈਂ ਆਹੀ ਰਿਕਵਰੀ ਕਰ ਸਕਦਾ ਵੀ ਹੁਣ ਅੱਗੇ ਮੈਂ ਫਿਲਮਾਂ ਚੋਣਾ ਮੇਰੇ ਤੋਂ ਪਰ ਤੋਂ ਫਿਲਮ ਠੀਕ ਆ ਠੀਕ ਆ ਮੈਂ 3-4 ਕਰੋੜ ਰੁਪਇਆ ਫਿਲਮ ਦਾ ਮੰਗਦਾ ਮੇਰੀ ਉਹ ਵੀ ਮੇਰੇ ਤੋਂ ਫਰੀ ਦੀ ਫਿਲਮ ਕਰਾ ਲਓ ਇੱਕ ਵਾਰੀ ਉਹ ਜਿਹੜੇ ਮੈਨੂੰ ਪੈਸੇ ਦੇਣੇ ਆ ਉਹ ਪੈਸੇ ਆਪਾਂ ਪੰਜਾਬ ਦੇ ਨਾਲ ਖੜੀਏ ਪੰਜਾਬ ਮੈਨੂੰ ਕਿਸੇ ਵੀ ਮੇਰੇ ਮੈਂ ਆਹ ਮੈਸੇਜ ਆਪਦੇ ਯਾਰਾਂ ਦੋਸਤਾਂ ਨੂੰ ਲਾਉਣ ਲੱਗਾ ਮੈਂ ਕਿਸੇ ਨੂੰ ਹੁਣ ਫੋਨ ਨਹੀਂ ਕਰਨਾ ਇਹ ਕੈਮਰਿਆਂ ਰਾਹੀਂ ਸਾਰੇ ਮੈਨੂੰ ਵੇਖ ਰਿਆ ਠੀਕ ਆ ਆਪਾਂ ਵਾਦੇ ਘਾਟੇ ਬਾਅਦ ਪੂਰੇ ਕਰ ਲਾਂਗੇ ਅੱਜ ਜਿੰਨਾ ਪੈਸਾ ਭੇਜਿਆ ਜਾਂਦਾ ਜਿੰਨਾ ਰਾਸ਼ਨ ਭੇਜਿਆ ਜਾਂਦਾ ਠੀਕ ਆ ਆਪਾਂ ਐਨ ਜੀਓ ਆ ਭਾਜੀ ਹੁਣੀ ਠੀਕ ਆ ਗਲੋਬਲ ਸੇਖ ਵਾਲੇ ਇਹਨਾਂ ਨੂੰ ਭੇਜੋ ਇਹਨਾਂ ਦਾ ਡਾਇਰੈਕਟਰ ਠੀਕ ਆ ਆਪਾਂ ਪੰਜਾਬ ਦੇ ਨਾਲ ਖੜੀਏ ਬਸ ਬਹੁਤਾ ਕੁਝ ਭਾਜੀ ਆਪਾਂ ਦੇਖੋ ਆਪਾਂ 100 ਟਰੈਕਟਰ ਦੀ 100 ਟਰੈਕਟਰ ਦਾ ਜਕਾਰਾ ਬੁਲਾਇਆ ਸੀ ਵੀ ਮੈਂ 5 ਕਰੋੜ ਰੁਪਏ ਆਪ ਦਊਗਾ 100 ਟਰੈਕਟਰ ਮੇਰੇ ਜਿੰਨੇ ਮੇਰੇ ਯਾਰ ਦੋਸਤ ਨੇ ਬਿਜ਼ਨਸਮੈਨ ਨੇ ਠੀਕ ਆ ਵਿਦੇਸ਼ਾਂ ਚ ਬੈਠੇ ਨੇ ਠੀਕ ਆ ਸਾਰਿਆਂ ਨੂੰ ਸਾਰਿਆਂ ਤੋਂ ਮੈਂ ਸੇਵਾ ਲਵਾਂਗਾ ਵੀ ਆਪਾਂ ਆਪਦੇ ਪੰਜਾਬ ਨੂੰ 100 ਟਰੈਕਟਰ ਦਈਏ ਠੀਕ ਆ ਉਹਦੇ ਵਿੱਚ ਮੈਂ 10 ਟਰੈਕਟਰ ਪਹਿਲੇ ਲੈ ਕੇ ਆ ਗਿਆ ਦੂਜੇ ਟਰੈਕਟਰ ਮੇਰੇ 10 ਮੇਰੇ ਭਰਾਵਾਂ ਨੇ ਸੇਵਾ ਵੀ ਭੇਜਤੀ ਜਿਨ੍ਹਾਂ ਦੇ ਵਿੱਚ ਆਪਣਾ ਅਗਲੇ ਹਫਤੇ ਗੁਲਸ਼ਨ ਗੁਲਸ਼ਨ ਸਨੀ ਮੱਕੜ ਪਿੰਕੀ ਧਾਲੀ ਵਾਲਾ ਭਾਜੀ ਤੇ ਜਸ਼ਨ ਬਈ ਠੀਕ ਆ ਇਹਨਾਂ ਨੇ ਪੇਮੈਂਟਾਂ ਵੀ ਭੇਜਤੀਆਂ ਵੀ ਅਗਲਾ ਅਗਲਾ ਸਾਡਾ ਕੀ ਕਹਿੰਦੇ ਹੁਣ ਲਾਟ ਅਗਲਾ ਲਾਟ ਰੈਡੀ ਆ ਪ੍ਰੀਤ ਟਰੈਕਟਰ ਤੋਂ ਤੇ ਪ੍ਰੀਤ ਵਾਲਿਆਂ ਨਾਲ ਮੇਰਾ ਵਧੀਆ ਪਿਆਰ ਆ ਕੋਈ ਹੋਰ ਕੰਪਨੀ ਦਾ ਵੀ ਟਰੈਕਟਰ ਜਿਵੇਂ ਕਹਿੰਦੇ ਸੀ ਵੀ ਨਹੀਂ ਨਹੀਂ ਤੁਹਾਨੂੰ ਟਰੈਕਟਰ ਚਾਹੀਦਾ ਤੁਸੀਂ ਭਾਵੇਂ ਪ੍ਰੀਤ ਤੋਂ ਹੀ ਲੈਦੇ ਹੋ ਬਸ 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 ਜਿਹੜਾ ਵੀ ਭਾਜੀ ਆਪਾਂ ਹਾਂ ਆਪਾਂ ਆਪਦੇ ਪੰਜਾਬ ਨਾਲ ਖੜੇ ਆ ਸੌਂਟ ਵਾਲੀ ਵੀ ਕੋਈ ਗੱਲ ਨਹੀਂ ਜਿੰਨਾ ਜੋ ਉਹਨਾਂ ਦਾ ਹੈ ਵਪਾਰੀ ਆ ਅਸੀਂ ਸਮਝਦੇ ਆ ਹਾਂ ਉਹਨਾਂ ਦੀ ਵੀ ਮਜਬੂਰੀ ਆ ਯੀ ਗਿਆ ਅਜ ਤਾਂ ਸੇਵਾ ਕਰਨ ਆਏ ਸੀ ਉਸੇ ਗੱਡੀ 'ਚ ਬੈਠਦੇ ਸਾਰ ਉਦੋਂ ਤੁਸੀਂ ਕਿਹਾ ਵੀ ਸਾਨੂੰ ਟਰੈਕਟਰਾਂ ਦੀ ਲੋੜ ਹੈ ਅਸੀਂ ਕਿਹਾ ਕੋਈ ਗੱਲ ਨਹੀਂ ਟਰੈਕਟਰਾਂ ਦਾ ਬਾਅਦ 'ਚ ਅਸੀਂ ਗੱਡੀ 'ਚ ਬਹਿ ਕੇ ਤੁਸੀਂ ਨਾਲੇ ਸੀ ਔਰ ਇਹ ਵੀ ਇੱਕ ਅਮਰਪ੍ਰੀਤ ਹੁਣ ਇਹ ਗੱਲ ਥੋੜੀ ਜੀ ਅੱਗੇ ਆ ਜੋ ਅਮਰਪ੍ਰੀਤ ਜੀ ਕਿ ਇਹ ਟਰੈਕਟਰ ਕਹਿ ਰਹੇ ਸੀਗੇ ਕਿ ਕੱਲੇ ਹੜਾ ਨਹੀਂ ਉਦੋਂ ਬਾਅਦ ਵੀ ਪੰਜਾਬ ਲਈ 100 ਟਰੈਕਟਰ 200 ਜਿੰਨਾ ਵੀ ਆਊਗਾ ਭਾਈ ਜੀ ਅਸੀਂ ਜਿੰਨੇ ਕੁ ਜੋਗੇ ਆ ਨਾਲ ਖੜੇ ਆ ਜਦੋਂ ਪੰਜਾਬ ਤੇ ਕੋਈ ਮੁਸੀਬਤ ਆਊਗੀ ਸਭ ਤੋਂ ਭਾਈ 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 ਮੈਂ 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 ਆ ਦੱਸ ਮੈਂ ਇਹ ਕਲੀਅਰ ਕਰ ਦਿੰਦਾ ਮੈਂ ਪ੍ਰੋਜੈਕਟ ਲਈ ਮੈਂ ਆ ਦੱਸ ਟਰੈਕਟਰ ਮੈਂ ਆ ਦੱਸ ਟਰੈਕਟਰਾਂ ਦੀ ਜਿਹੜੀ ਸੇਵਾ ਹੈ ਉਹ ਭਾਈ ਹੁਣਾਂ ਨੂੰ ਦੇ ਕੇ ਚੱਲਿਆ ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ ਇੱਕ ਵਾਰੀ ਮੈਂ 10 ਟਰੈਕਟਰ ਭਾਈ ਹੁਣਾਂ ਨੂੰ ਦੇ ਕੇ ਚੱਲਿਆ ਅਗਲੇ 10 ਜਿਵੇਂ ਬਾਬੇ ਪੂਰੀ ਵਾਲੇ ਗਏ ਆ ਉਹਨਾਂ ਉਹਨਾਂ ਤੋਂ ਸਿੱਧਾ ਡਿਟੇਲ ਲੈ ਕੇ ਉਹਨਾਂ ਦੇ ਨਾਮ ਕਰਾ ਕੇ ਚੱਲ ਜਾਗੇ ਫਿਰ ਹੋਰ ਜਿਹੜੀ ਸੰਸਥਾ ਜਿਵੇਂ ਜਿਹਨੂੰ ਲੋੜ ਆ ਠੀਕ ਹੈ ਸਾਡਾ ਭਰਾ ਆ ਇਦਾਂ ਪਹਿਲਾਂ ਤਾਂ ਇੱਧਰ ਪੂਰੇ ਕਰਾਂਗੇ ਬਾਕੀ ਤੁਸੀਂ ਕੀ ਕਰੋਗੇ ਉਹ ਮੈਨੂੰ ਨਹੀਂ ਪਤਾ ਅਮਰਪ੍ਰੀਤ ਜੀ ਸਮਝਾ ਦਿਓ ਇਹਨਾਂ ਟਰੈਕਟਰਸ ਦਾ ਪ੍ਰੋਜੈਕਟ ਕਿਉਂਕਿ ਅਸੀਂ ਸੇਵਾ ਕਰਕੇ ਚੱਲ ਜਾਗੇ ਸਾਨੂੰ ਨਹੀਂ ਆ ਉਹ ਭਾਈ ਦੇਖੋ ਮੈਂ ਪਹਿਲਾਂ ਵੀ ਸਾਰਿਆਂ ਬਾਈ ਜੀ ਉਹਨਾਂ ਨਾਲ ਗੱਲ ਹੋਈ ਸੀ ਤਾਂ ਅਸੀਂ ਇਹ ਚਾਹੁੰਦੇ ਕਿ ਅਸੀਂ ਪੈਸਾ ਨਾ ਲਈਏ ਅਸੀਂ ਐਸੈਟ ਇਹੋ ਜਿਹਾ ਬਣਾਈਏ ਜਿਹੜਾ ਥਰੂਆਊਟ ਦਾ ਜ਼ਿੰਦਗੀ ਸਾਰਿਆਂ ਦੇ ਕੰਮ ਆਵੇ ਤੇ ਜਿਹੜੇ ਟਰੈਕਟਰ ਨੇ ਉਹ ਅੱਜ ਜੀ ਜਦੋਂ ਅਸੀਂ ਜ਼ਿੰਮੇਦਾਰਾਂ ਦੇ ਪਰਿਵਾਰਾਂ 'ਚ ਜਾ ਰਹੇ ਹਾਂ ਉਹਨਾਂ ਦਾ ਰੇਤਾ ਰੇਤਾ ਇੰਨਾ ਖੜਾ ਹੈ ਘਰਾਂ ਚ ਹੋਰ ਲੋੜ ਹੈ ਉਹ ਸੰਦ ਸਾਡੇ ਕੋਲੇ ਹੈ ਨਹੀਂ ਸੋ ਬਾਈ ਉਹਨਾਂ ਨੇ ਕਹੇ ਸੀ ਸੇਵਾ ਕਰਨਾ ਚਾਹੁੰਦੇ ਆ ਅਸੀਂ ਕਿ ਸੇਵਾ ਜੇ ਤੁਸੀਂ ਕਰਨੀ ਹੈ ਸਾਨੂੰ ਟਰੈਕਟਰ ਲੈ ਕੇ ਦਿਓ ਜਿਹੜਾ ਅਸੀਂ ਉਹਨਾਂ ਦੇ ਰੇਤਾ ਵੀ ਕੱਢੀਏ ਕੱਲ ਨੂੰ ਅਗਰ ਫਸਲਾਂ ਮੋਣੀਆਂ ਨੇ ਜਿਹੜਾ ਛੋਟਾ ਜ਼ਿਮੀਦਾਰ ਹੈ ਅਸੀਂ ਉਹਨਾਂ ਨੂੰ ਦਈਏ ਤੇਲ ਵੀ ਅਸੀਂ ਆਪਣੇ ਪੱਲਿਓਂ ਦਈਏ ਕਿ ਉਹ ਯੂਜ਼ ਕਰਨ ਭਾਵੇਂ ਸਾਲ ਲੱਗੇ ਭਾਵੇਂ 2 ਸਾਲ ਲੱਗੇ ਹੜਾ ਤੋਂ ਬਾਅਦ ਜਿਹੜੇ ਟਰੈਕਟਰ ਨਹੀਂ ਵਾਹੇ ਗਰੂ ਵਾਹੇ ਗਰੂ ਨਹੀਂ ਤੇਲ ਤੁਸੀਂ ਦਓਗੇ ਕੀ ਬਾਤ ਹੈ ਭਾਈ ਕੀ ਬਾਤ ਹੈ ਬੋਲੇ ਸੋਨਿਆ ਹਾਲੋ ਭਾਈ ਫਸਲਾਂ ਸਬਾ ਸਬਾ ਜੀ ਇੱਕ ਸਵਾਲ ਹਾਂਜੀ ਹਾਂਜੀ ਬਹੁਤ ਵੱਡੀ ਸੇਵਾ ਕਰ ਰਹੇ ਹੋ ਹਾਂਜੀ ਦਾ ਹੀ ਆਤ ਕਰਦੇ ਕਰਦੇ ਹਾਂਜੀ ਹਾਂਜੀ ਪਰ ਇੱਕ ਉਹ ਪਰਵਾਰ ਨੇ ਜਿੰਨਾ ਜਿੰਨਾ ਦੇ ਅੱਗੇ ਪਿੱਛੇ ਕੋਈ ਨਹੀਂ ਤਾਰ ਲੈਣ ਹਾਂਜੀ ਹਾਂਜੀ ਉਹਨਾਂ ਵਾਸਤੇ ਵੀ ਕੋਈ ਕਿਸੇ ਨੂੰ ਫੀਲ ਕਰ ਦੇ ਕਿਸੇ ਐਨਜੀਓ ਨੂੰ ਭਾਜੀ ਕਰੋ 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 ਭਾਜੀ ਭਾਜੀ ਮੈਂ ਦੱਸ ਨਹੀਂ ਸਕਦਾ ਆ ਮੇਰੇ ਲੂ ਕੰਡੇ ਠੀਕ ਆ ਭਾਜੀ ਵੇਖਿਆ ਨਹੀਂ ਜਾਂਦਾ ਇੱਕ ਮੈਨੂੰ ਕਿਸੇ ਨੇ ਦਿਖਾਇਆ ਬਾਬਾ ਬਜ਼ੁਰਗ ਆ ਭਾਈ ਉਹਦੀਆਂ ਲੱਤਾਂ ਨਹੀਂ ਹੈਗੀਆਂ ਗਰੰਥੀ ਸਿੰਘ ਆ ਠੀਕ ਆ ਸਾਰਾ ਸਾਰਾ ਯਾਰ ਕੀ ਕਰਨਗੇ ਉਹ ਲੋਕੀ ਯਾਰ ਕਿੱਥੇ ਜਾਣਗੇ ਠੀਕ ਆ ਸੋ ਅਸੀਂ ਜਿੰਨੇ ਅਸੀਂ ਜਿੰਨੇ ਜੋਗੇ ਆ ਫੀਲਡ 'ਚ ਉਤਰਾਂਗੇ ਠੀਕ ਆ ਹੁਣ ਸਾਨੂੰ ਮੈਂ ਫੇਰ ਕਹਿੰਦਾ ਅਸੀਂ ਬੱਚੇ ਆ ਸਾਨੂੰ ਕੋਈ ਜਿਆਦੀ ਆ ਚੀਜ਼ਾਂ ਦੀ ਨੌਲੇਜ ਨਹੀਂ ਹੈਗੀ ਠੀਕ ਆ ਅਸੀਂ ਤਾਂ ਤੁਹਾਨੂੰ ਭਾਜੀ ਤੁਸੀਂ ਸਾਡੇ ਨਾਲ ਚੱਲੋ ਤੁਸੀਂ ਸਾਨੂੰ ਘਰ ਦੱਸੋ ਜਿੱਥੇ ਆ ਅਸੀਂ ਸੇਵਾ ਕਰਦੇ ਕਰਦੇ ਠੀਕ ਆ ਹਰ ਜਦੋਂ ਅਸੀਂ 10 ਟਰੈਕਟਰ ਲੈ ਕੇ ਆਇਆ ਕਰਾਂਗੇ ਨਾਲ ਸੇਵਾ ਕਰਕੇ ਜਾਇਆ ਕਰਾਂਗੇ ਜਦੋਂ 10 ਟਰੈਕਟਰ ਲੈ ਕੇ ਆਇਆ ਕਰਾਂਗੇ ਨਾਲ ਸੇਵਾ ਕਰਕੇ ਜਾਇਆ ਕਰਾਂਗੇ ਪਾਜੀ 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 ਦੇਖੋ ਪਾਜੀ ਦੇਖੋ ਮੇਰੇ ਪਾਜੀ ਜਦੋਂ ਨਾ ਛੜੇ ਸ਼ਾਂਟ ਸੀ ਉਦੋਂ ਕੋਈ ਪ੍ਰਵਾਹ ਨਹੀਂ ਸੀ ਅੱਜ ਪਾਜੀ ਤਿੰਨ ਬੱਚਿਆਂ ਦਾ ਪਿਓ ਆ ਠੀਕ ਆ ਆਪਾਂ ਸੀਗੇ ਸਾਡੇ ਹੁਣ ਮੈਂ ਇੱਥੇ ਆਇਆ ਸਾਡੇ ਸਾਡੇ ਘਰੇ ਮੈਂ ਦੁਪਹਿਰਾ ਸਾਹਿਬ ਸਟਾਰਟ ਹੋ ਗਿਆ ਠੀਕ ਆ ਵੀ ਸੁੱਖੀ ਸੰਧੀ ਗਿਆ ਸੁੱਖੀ ਸੰਧੀ ਆਵੇ ਠੀਕ ਆ ਉਹੀ ਗੱਲ ਹੋਈ ਤੇ ਮੇਰੇ ਨਾਲ ਢਿੱਡ ਜੀ ਨਹੀਂ ਭਾਈ ਕੋਈ ਗੱਲ ਰਹਿੰਦੀ ਠੀਕ ਆ ਮੈਨੂੰ ਥ੍ਰੈਟ ਆਈ ਮੈਂ ਉਹੀ ਫੈਮਿਲੀ ਗਰੁੱਪ 'ਚ ਭੇਜਤੀ ਵੀ ਉਹ ਵੀ ਮੈਂ ਮਹਾ ਮਹਾ ਮਾਤਾ ਕਹਿੰਦੀ ਕੋਈ ਆਪਣੀ ਵੀ ਧੰਨ ਗੁਰੂ ਗਬੇਰ ਸਿੰਘ ਮਹਾਰਾਜ ਨਾਲ ਆ ਪੁੱਤ ਠੀਕ ਆ ਡਟ ਕੇ ਸੇਵਾ ਕਰਕੇ ਆਓ ਠੀਕ ਆ ਉਹ ਮਾਤਾ ਹਣੀ ਹੁਣ ਪਾੜ ਤੇ ਬੈਠੇ ਮੇਰੀ ਵਾਈਫ ਠੀਕ ਆ ਮੇਰੀ ਸੱਸ ਸਾਰੇ ਪਾੜ ਤੇ ਬੈਠੇ ਆ ਠੀਕ ਆ ਜਦੋਂ ਅਸੀਂ ਵਾਪਸ ਮੁੜਾਂਗੇ ਠੀਕ ਆ ਉਦੋਂ ਅਰਦਾਸ ਹਣੀ ਜਾ ਕੇ ਕਰੇ ਠੀਕ ਆ ਬਾਕੀ ਭਾਜੀ ਹੁੰਦਾ ਔਖਾ ਠੀਕ ਆ ਪਹਿਲਾਂ ਛੜੇ ਛਾਂੜ ਸੀ ਕੋਈ ਪਰਵਾਹ ਨਹੀਂ ਹੁਣ ਫੈਮਲੀ ਵਾਲੇ ਹੋ ਗਿਆਂ ਭਾਜੀ ਸਟ्रेस ਸਟ੍ਰੈਸ ਹੁੰਦੀ ਆ ਪਰ ਸਾਡੀ ਪੰਜਾਬ ਪੁਲਿਸ ਸਾਡੇ ਨਾਲ ਆ ਇਹ ਜਦੋਂ ਨੌਜਵਾਨ ਠੀਕ ਆ ਸਾਡੇ ਸਾਡੇ ਇਧਰ ਭਾਜੀ ਜੋਗਾ ਸਿੰਘ ਜੀ ਡਿਪਟੀ ਸਾਹਿਬ ਜਦੋਂ ਸਾਨੂੰ ਪੰਜਾਬ ਸਰਕਾਰ ਨੇ ਸਿਕਿਉਰਟੀ ਸਾਨੂੰ ਦਿੱਤੀ ਹੋਈ ਆ ਠੀਕ ਆ ਤੇ ਬਾਕੀ ਸਾਡੀ ਵੱਡੀ ਸਿਕਿਉਰਟੀ ਉਹ ਬਾਜਾਂ ਵਾਲਾ ਆ ਕਰ ਰਿਹਾ ਕੋਈ ਪਰਵਾਹ ਨਹੀਂ ਬਾਲੇ ਸੋਨਹਰਾ ਦਾ ਸ੍ਰੀ ਅਕਾਲ ਚਲੋ ਚਲੋ ਜੀ ਭਾਜੀ